ਮੁਰਦਾਬਾਦ, ਮੁਰਦਾਬਾਦ। ਇੰਦਰਬੀਰ ਢਿੱਲੋਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਇੰਦਰਬੀਰ ਢਿੱਲੋਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਇੰਦਰਬੀਰ ਢਿੱਲੋਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। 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 SMS company, SMS company, SMS company ਮੁਰਦਾਬਾਦ। SMS company ਮੁਰਦਾਬਾਦ। SMS company ਮੁਰਦਾਬਾਦ। ਸਾਡਾ ਮੈਨੇਜਰ ਮੁਰਦਾਬਾਦ। ਸਾਡਾ ਮੈਨੇਜਰ ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। SMS company ਮੁਰਦਾਬਾਦ। SMS company.
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ।
ਕਿੱਥੇ ਰਹਿੰਦੇ ਹੋ?
ਮੈਂ ਜੀ ਉਹ ਲੋਪੋਕੇ ਚੁਗਾਵੇਂ ਲਾਗੇ ਮਾਨ ਵਾਲਾ ਪਿੰਡ।
ਅੱਜ ਧਰਨਾ ਲਾਇਆ, ਕਿਸ ਮਸਲੇ 'ਚ ਲਾਇਆ?
ਵੇਖੋ ਜੀ, ਸਾਡੀਆਂ 3 ਮਹੀਨੇ ਹੀ ਤਨਖਾਹਾਂ ਨਹੀਂ ਮਿਲਣੇ, ਤੀਸਰਾ ਮਹੀਨਾ ਜਾਣ ਡਿਆ ਹੈ। 10,000 ਸਾਡੀ ਸੈਲਰੀ ਆ ਤੇ ਡੇਲੀ ਦਾ ਹਰ ਪਰਸਨ ਲੋਕਲ ਵਾਲੇ ਦਾ 50 ਰੁਪਏ ਖਰਚਾ ਤੇ ਦੂਰ ਵਾਲੇ ਦਾ 100 ਰੁਪਏ ਖਰਚਾ, ਤੇ ਸਾਡਾ ਬੜਾ ਔਖਾ ਘਰ ਦਾ ਗੁਜ਼ਾਰਾ। ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਆ, ਸਾਡਾ 3 ਸਾਲ ਦਾ ਏਰੀਅਰ ਫਸਿਆ ਹੈ ਤੇ ਸਾਡੀ ਤੀਸਰੀ ਤਨਖਾਹ ਜਾਣ ਡਈ ਆ। ਸਾਰਿਆਂ ਵੱਲੋਂ ਹੱਥ ਜੋੜ ਕੇ ਬੇਨਤੀ ਕਰਨੇ ਆ ਸਰਕਾਰ ਨੂੰ ਤੇ ਆਪਣੇ ਕੰਪਨੀ ਨੂੰ, ਡੀਪੂ ਵਾਲਿਆਂ ਨੂੰ ਵੀ ਸਾਡੀਆਂ ਤਨਖਾਹਾਂ ਪਾ ਦਿਓ। ਹੱਥ ਜੋੜ ਕੇ ਬੇਨਤੀ, ਅਸੀਂ ਬੜੇ ਪਰੇਸ਼ਾਨ ਹਾਂ।
ਕਿੱਥੇ ਜੌਬ ਕਰਦੇ ਹੋ?
ਅਸੀਂ ਮੈਟਰੋ ਬੱਸ ਦੇ ਵਿੱਚ ਜੌਬ ਕਰਦੇ ਹਾਂ।
ਕਿਸ ਚੀਜ਼ ਦੀ ਜੌਬ?
ਸਿਕਿਉਰਿਟੀ ਗਾਰਡ ਦੀ।
ਕਿਹੜੀ ਕੰਪਨੀ ਹੈ?
SMS company.
ਕਿੰਨੇ ਚਿਰ ਤੋਂ ਤਨਖਾਹਾਂ ਨਹੀਂ ਮਿਲੀਆਂ?
ਸਾਡਾ ਤੀਸਰਾ ਮਹੀਨਾ ਜਾ ਰਿਹਾ ਜੀ।
ਕੀ ਆਂਦੇ, ਕੀ ਹੈ, ਵਜ੍ਹਾ ਕੀ ਹੈ?
ਬਜਟ ਨਹੀਂ ਆਇਆ ਜੀ। ਤੁਸੀਂ ਆਪਣੀ ਕੰਪਨੀ ਨਾਲ ਗੱਲ ਕਰ ਲਓ। ਜਦੋਂ ਡੀਪੂ ਜਾ ਕੇ ਗੱਲ ਕਰੀਦੀ ਆ, ਉਹ ਸੀਓ ਸਾਹਿਬ ਨਾਲ ਗੱਲ ਕਰ ਲਓ, ਇੱਧਰ ਗੱਲ ਕਰ ਲਓ, ਉੱਧਰ ਗੱਲ ਕਰ ਲਓ, ਸਾਡੀ ਤਨਖਾਹ ਨਹੀਂ ਪੈਣ ਡਈ।
ਕਿਵੇਂ ਚੱਲ ਰਿਹਾ ਪਰਿਵਾਰ ਫਿਰ?
ਪਰਿਵਾਰ ਬਿਲਕੁਲ ਬੜਾ ਔਖਾ ਜੀ। ਹੁਣ ਤਾਂ ਗੁਰਦੁਆਰੇ ਪਹੁੰਚਣ ਵਾਲੀ ਨੌਬਤ ਆ ਗਈ ਹੈ। ਹੁਣ ਜਿਹੜੇ ਬੰਦੇ ਦਾ ਇਸੇ ਨੌਕਰੀ ਤੇ ਗੁਜ਼ਾਰਾ 10,000 ਦੇ ਵਿੱਚ, ਉਹ ਵੀ ਤਨਖਾਹ 3 ਮਹੀਨੇ ਨਾ ਮਿਲੇ, ਉਹ ਬੰਦਾ ਕਿੱਦਾਂ ਗੁਜ਼ਾਰਾ ਕਰੂਗਾ?
ਅਰੇ ਬੱਸਾਂ ਵਾਲਾ ਸਿਸਟਮ ਤਾਂ ਬੜੇ ਚਿਰ ਦਾ ਬੰਦ ਹੋ ਗਿਆ ਤੇ ਫਿਰ
ਪਰ ਸਾਡੀ ਜਿਹੜੀ ਡਿਊਟੀ ਸਟਾਪਾਂ ਤੇ ਆ, ਤੇ ਸਟਾਪਾਂ ਤੇ ਇਹਨਾਂ ਦਾ ਕਹਿਣਾ ਵੀ ਕਰੋੜਾਂ ਰੁਪਈਆ ਦਾ ਸਮਾਨ ਪਿਆ ਹੈ। ਇਸ ਕਰਕੇ ਸਾਡੀ ਡਿਊਟੀ ਕੰਟੀਨਿਊ ਪੈ ਰਹੀ ਹੈ, ਅਸੀਂ ਡਿਊਟੀ ਤੇ ਆ ਰਹੇ ਹਾਂ, ਡਿਊਟੀ ਆਪਣੀ ਕਰ ਰਹੇ ਹਾਂ।
ਹੁਣ ਕੀ ਚਾਹੁੰਦੇ ਆਪਾਂ?
ਸਾਡੀਆਂ ਤਨਖਾਹਾਂ ਪੈ ਜਾਣ, ਸਾਡਾ ਏਰੀਅਰ ਪਏ ਤੇ ਅਸੀਂ ਜੌਬ ਕਰਨੀ ਠੀਕ ਆ। ਅਗਰ ਇਹਨਾਂ ਬੰਦ ਕਰਨਾ ਹੈ, ਸਾਨੂੰ ਰਿਲੀਜ਼ ਕਰ ਦੇਣ, ਸਾਡਾ ਹਿਸਾਬ ਕਿਤਾਬ ਦੇ ਦੇਣ।
ਜੇ ਨਹੀਂ ਹੱਲ ਹੁੰਦਾ ਤਾਂ?
ਫਿਰ ਦੇਖਦੇ ਹਾਂ, ਅੱਗੇ ਕੁਝ ਪਲਾਨ ਬਣਾਵਾਂਗੇ।
ਹਾਂਜੀ, ਮੇਰਾ ਨਾਂ ਜੀ ਸੁਨੀਲ ਕੁਮਾਰ ਆ। ਅਸੀਂ ਧਰਨਾ ਲਾਉਣਾ ਤਾਂ ਨਹੀਂ ਸੀ ਚਾਹੁੰਦੇ, ਪਰ 3 ਮਹੀਨਿਆਂ ਤੋਂ ਅਸੀਂ ਬਹੁਤ ਪਰੇਸ਼ਾਨ ਆ। ਸਾਡੀ ਜਿਹੜੀ ਸੈਲਰੀ ਹੈ, ਉਹ ਸਾਡੀ ਸੈਲਰੀ ਨਹੀਂ ਇਹ ਦੇ ਰਹੇ। ਉੱਤੋਂ ਸਾਡਾ ਜੋ ਡੀਸੀ ਰੇਟ ਬਕਾਇਆ ਵਾ, ਉਹ ਵੀ ਸਾਨੂੰ 3 ਸਾਲਾਂ ਤੋਂ ਅਸੀਂ ਇਹਨਾਂ ਨੂੰ ਤਰਲੇ ਮਾਰੇ ਆ ਕਿ ਸਾਡਾ ਜਿਹੜਾ ਡੀਸੀ ਰੇਟ ਬਕਾਇਆ ਦਿੱਤਾ ਜਾਵੇ। ਤੇ ਪੀਬੀਐਮਐਸ ਕੰਪਨੀ ਤੇ ਐਸਐਮਐਸ ਕੰਪਨੀ, ਜਿਨ੍ਹਾਂ ਕੋਲ ਅਸੀਂ ਜੌਬ ਕਰਦੇ ਹਾਂ ਜੀ।
ਤੁਸੀਂ ਕੋਈ ਉੱਚ ਅਧਿਕਾਰੀਆਂ ਨੂੰ ਮਿਲੇ, ਇਹਨਾਂ ਦੇ ਖਿਲਾਫ ਕੋਈ ਦਰਖਾਸਤ ਕੁਛ ਦਿੱਤਾ?
ਸਰ, ਜਦੋਂ ਅਸੀਂ ਇਹਨਾਂ ਕੋਲ ਪੁੱਛਣ ਜਾਂਦੇ ਆ, ਆਪਣਾ ਹੱਕ ਮੰਗਣ ਜਾਂਦੇ ਆ ਜਾਂ ਕੋਈ ਇਸ ਬਾਰੇ ਗੱਲ ਕਰਦੇ ਆ, ਅਗਲੇ ਪਾਸਿਓਂ ਪਿਛਲੀ ਵਾਰੀ ਗਏ ਸੀਗੇ ਤੇ ਸਾਨੂੰ ਆਂਦੇ ਸੀ ਕਿ ਤੁਸੀਂ ਸਾਨੂੰ ਪਰੇਸ਼ਾਨ ਕਰ ਰਹੇ ਹੋ, ਤੁਹਾਡੀ ਵਜ੍ਹਾ ਨਾਲ ਅਸੀਂ ਮਤਲਬ ਕਿ ਡਿਪਰੈਸ਼ਨ 'ਚ ਕੁਝ ਕਰ ਲਿਆ ਤੇ ਅਸੀਂ ਤੁਹਾਡੇ ਤੇ FIR ਕਰਾਵਾਂਗੇ।
ਭਲਾ ਅਸੀਂ ਇਹ ਜਾਣਕਾਰੀ ਲੈਣਾ ਚਾਹੁੰਦੇ ਹਾਂ ਕਿ ਜਿਹੜੇ ਇਹਨਾਂ ਨੂੰ ਸੈਲਰੀਆਂ ਮਿਲਦੀਆਂ ਪਈਆਂ ਨੇ, ਇਹ ਸਾਨੂੰ FIR ਕਰਾਉਣ ਲਈ ਮਿਲਦੀਆਂ ਪਈਆਂ ਨੇ ਸੈਲਰੀਆਂ? ਜੇ ਅੱਜ ਅਸੀਂ ਇਹਨਾਂ ਨਾਲ ਇਸ ਬਾਰੇ ਗੱਲ ਕੀਤੀ ਆ ਤੇ ਉਹ ਆਂਦੇ ਆ ਜੀ ਅਸੀਂ ਤਾਂ ਤੁਹਾਡੇ ਨਾਲ ਮਜ਼ਾਕ ਕਰ ਰਹੇ ਹਾਂ, ਮਜ਼ਾਕ ਕੀਤਾ ਸੀ ਉਸ ਦਿਨ। ਪਹਿਲਾਂ ਇਹਨਾਂ ਨੂੰ ਦੱਸੋ ਕਿ ਅਸੀਂ ਇੰਨੇ ਸੀਰੀਅਸ ਮੈਟਰ 'ਚ ਚੱਲ ਰਹੇ ਹਾਂ।
ਹਾਂਜੀ, ਮੇਰਾ ਨਾਮ ਸੁਸ਼ੀਲ ਕੁਮਾਰ ਜੀ, ਮੈਂ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਇੱਥੇ।
ਕਿਹੜੀ ਥਾਂ?
ਸਰ, ਇਸ ਮੈਟਰੋ ਬੱਸ SMS company ਹੈ ਜਿਹੜੀ, ਉਹਦੇ ਥਰੂ, ਉਹਦੇ ਥੱਲੇ ਹੀ ਕੰਮ ਕਰਦੇ ਆ। ਠੀਕ ਹੈ ਜੀ।
ਕਿੰਨੇ ਚਿਰ ਤੋਂ?
ਅਸੀਂ ਤੋਂ ਮੈਂ 5 ਸਾਲ ਤੋਂ ਕੰਮ ਕਰ ਰਿਹਾ, 2020 ਤੋਂ। ਲੇਕਿਨ ਇਸ ਵਾਰ ਜਿਹੜਾ ਆ ਸਾਨੂੰ ਤਨਖਾਹ ਵਾਲੀਆਂ 3 ਮਹੀਨੇ ਹੋ ਗਏ ਆ, ਤੀਜਾ ਮਹੀਨਾ ਸ਼ੁਰੂ ਹੋ ਗਿਆ ਸਾਡਾ, ਸਾਨੂੰ ਤਨਖਾਹਾਂ ਨਹੀਂ ਆ ਰਹੀਆਂ। ਸਾਡੀ ਤਨਖਾਹ ਸਿਰਫ 10,000 ਤਨਖਾਹ ਆ। ਅਸੀਂ ਉਹਨਾਂ ਹੀ ਗੁਜ਼ਾਰਾ ਕਰਦੇ ਆ। ਅਸੀਂ ਉਹਨਾਂ ਦੁੱਧ ਲੈਣਾ, ਉਹਦੇ ਨਾਲ ਹੀ ਬੱਚਿਆਂ ਦੀ ਫੀਸ ਵੀ ਦੇਣੀ ਆ, ਸਭ ਕੁਛ ਉਹਦੇ ਨਾਲ ਕਰਨਾ ਹੈ। ਲੇਕਿਨ ਸਾਨੂੰ ਉਹ ਇਹੀ ਕਹੀ ਆ ਰਹੇ ਆ ਕਿ ਡਿਪੂ ਵਾਲੇ ਕਹਿੰਦੇ ਕਿ ਕੰਪਨੀ ਕੋਲ ਪੁੱਛੋ, ਕੰਪਨੀ ਵਾਲੇ ਕਹਿੰਦੇ ਕਿ ਡਿਪੂ ਕੋਲ ਪੁੱਛੋ। ਉਹ ਅਸੀਂ ਕਿੱਧਰ ਜਾਈਏ?
ਤਾਂ ਤੁਸੀਂ ਕਿਹਨਾਂ ਦੇ ਥਰੂ ਇੱਥੇ ਲੱਗੇ?
ਸਰ, ਮੈਂ ਆਪਣਾ ਇੱਧਰ ਆਪਣਾ ਕਿਸੇ ਨੇ ਮੈਨੂੰ ਲਵਾਇਆ ਸੀ, ਮੈਟਰੋ ਬੱਸ ਦੇ ਵਿੱਚ ਕੋਈ ਹੈਗੇ ਸੀ ਆਪਣੀ ਜਾਣਕਾਰ, ਉਹਨਾਂ ਨੇ ਸਾਨੂੰ ਲਵਾਇਆ ਸੀ ਇੱਥੇ। ਜੋ ਤਾਂ ਸਾਨੂੰ 2 ਮਹੀਨੇ ਹੋ ਗਏ, ਤੀਸਰਾ ਮਹੀਨਾ ਸ਼ੁਰੂ ਹੋ ਗਿਆ ਕਿ ਪੇਮੈਂਟ ਨਹੀਂ ਆ ਰਹੀ ਕੋਈ ਵੀ।
ਕਿੰਨੇ ਚਿਰ ਤੋਂ ਪੇਮੈਂਟ ਨਹੀਂ ਮਿਲੀ ਉਹਨੂੰ? ਪਰਿਵਾਰ ਕਿਵੇਂ ਚੱਲ ਰਿਹਾ?
ਅਸੀਂ ਅਸੀਂ ਬਸ ਜੀ ਉਧਾਰ ਚੁੱਕ ਚੁੱਕ ਪੈਸੇ ਕਰ ਖਰਚੀ ਜਾਣ ਡੇ ਹਾਂ। ਅਸੀਂ ਆਹ ਆਸ 'ਚ ਬੈਠੇ, ਚਲੋ ਆ ਜਾਏਗੀ ਤੇ ਦੇ ਦਾਂਗੇ, ਤੇ ਸਾਨੂੰ ਕੋਈ ਆਸ ਨਹੀਂ ਹੈ ਕੋਈ ਆਉਣ ਦੀ। ਸਾਡਾ ਮੈਨੇਜਰ ਰਿਜ਼ਾਈਨ ਪਾ ਗਿਆ ਅੱਜ, ਸੁਣਨ ਚ ਆਇਆ। ਉਹ ਮੈਨੇਜਰ ਕਹਿੰਦਾ ਮੈਂ ਪੱਲਾ ਝਾੜਤਾ ਨਾ ਕਿ ਮੇਰੇ ਕੋਲ, ਮੈਂ ਰਿਜ਼ਾਈਨ ਪਾ ਗਿਆ, ਮੇਰੇ ਕੋਲ ਨਾ ਪੁੱਛੋ, ਉੱਤੇ ਪੁੱਛੋ ਜਾ ਕੇ। ਹੁਣ ਅਸੀਂ ਉੱਤੇ ਕਿਹਦੇ ਕੋਲ ਜਾਈਏ?
ਕਿੱਥੇ ਲਾਇਆ ਧਰਨਾ ਅੱਜ?
ਆਹ ਧਰਨਾ ਅਸੀਂ ਜੀ ਕਿਚਲੂ ਚੌਂਕ ਚ ਲਾਇਆ।
ਜੇ ਨਹੀਂ ਮਸਲੇ ਹੱਲ ਹੁੰਦੇ?
ਸਰ, ਮਸਲੇ ਨਹੀਂ ਹੱਲ ਆਉਣੇ ਤਾਂ ਆਪਾਂ ਰੋਡ ਜਾਮ ਕਰਾਂਗੇ ਸਰ। ਆਪਾਂ ਲੈਟਰ ਦੇ ਕੇ ਤੇ ਆਪਾਂ ਰੋਡ ਕਿਤੇ ਨਾ ਕਿਤੇ ਧਰਨਾ ਦੇਵਾਂਗੇ।
ਇਹ ਸਾਰੇ ਜਿਹੜੇ ਬੈਠੇ ਸਿਕਿਉਰਿਟੀ ਵਾਲੇ ਹੀ ਹੈ ਜਾਂ ਹੋਰ ਵੀ?
ਸਭ ਸਿਕਿਉਰਿਟੀ ਵਾਲੇ, ਸਫਾਈ ਵਾਲੇ, ਸਭ ਮਿਕਸ ਹੈ ਜੀ। ਸਭ ਇਕੱਠੇ ਬੈਠੇ, ਸਾਰੇ ਸਟਾਫ ਬੈਠਾ ਜੀ।